ਘੱਗਾ ਨਗਰ ਪੰਚਾਇਤ ਚੋਣਾਂ ਦੇ ਨਤੀਜਿਆਂ ਦੇ ਵਿੱਚ ਨਗਰ ਪੰਚਾਇਤ ਤੇ ਆਪ ਪਾਰਟੀ ਦਾ ਕਬਜ਼ਾ ਹੈ। ਅੱਠ ਉਮੀਦਵਾਰ ਆਪ ਪਾਰਟੀ ਕੇ ਜਿੱਤੇ ਹੈ ਅਤੇ ਚਾਰ ਆਜ਼ਾਦ ਤੇ ਇੱਕ ਕਾਂਗਰਸ ਪਾਰਟੀ ਕੇ ਉਮੀਦਵਾਰ ਜਿੱਤੇ ਹੈ। ਔਰ ਇਸ ਨਗਰ ਪੰਚਾਇਤ ਦੇ ਵਿੱਚ ਚੋਣ ਹੋਈ ਹੈ, ਉਸ ਕਾ ਸਿਹਰਾ ਅਮਨ ਅਮਾਨ ਨਾਲ ਜਾਣ ਦਾ ਅਧਿਕਾਰੀਆਂ ਨੂੰ ਜਾਂਦਾ, ਜਿਨ੍ਹਾਂ ਨੇ ਪੂਰੀ ਪੁਲਿਸ ਦੀ ਮੁਸਤੈਦੀ ਅਤੇ ਪ੍ਰਸ਼ਾਸਨ ਨੇ ਇਸ ਨਗਰ ਪੰਚਾਇਤ ਦੇ ਵਿੱਚ ਬਿਲਕੁਲ ਵੀ ਕਿਸੇ ਤਰ੍ਹਾਂ ਕੀ ਲੋਕਾਂ ਨੂੰ ਕੋਈ ਸ਼ਿਕਾਇਤ ਨਹੀਂ ਆਉਣ ਦਿੱਤੀ। ਜਿਸ ਤਰ੍ਹਾਂ ਕਈ ਥਾਂ ਦੋਸ਼ ਲੱਗਦੇ ਹੈ ਵੀ ਧੱਕਾ ਹੋਇਆ ਹੈ ਕਿਸੇ ਦੇ ਨਾਲ, ਲੇਕਿਨ ਇੱਥੇ ਬਿਲਕੁਲ ਸ਼ਾਂਤੀਪੂਰਨ ਢੰਗ ਨਾਲ ਪ੍ਰਸ਼ਾਸਨ ਨੇ ਇਸ ਚੋਣ ਨੂੰ ਨੇਪਰੇ ਚਾੜਿਆ ਹੈ।
ਮੈਂ ਵਾਰਡ ਨੰਬਰ ਤਿੰਨ ਦੇ ਵਿੱਚੋਂ ਕੁਲਵਿੰਦਰ ਕੌਰ ਜੇਤੂ ਕਰਾਰ ਮਿਲਿਆ ਮੈਨੂੰ।
ਹੂੰ
ਤਕਰੀਬਨ ਸੌ ਵੋਟਾਂ ਦੀ ਲੀਡ ਨਾਲ ਜਿੱਤ ਪ੍ਰਾਪਤ ਹੋਈ ਹੈ ਜੀ।
ਹੂੰ
ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ ਜੀ।
ਮੁਬਾਰਕਾਂ ਜੀ ਤੁਹਾਨੂੰ।
ਸਾਰਿਆਂ ਨੂੰ ਮੁਬਾਰਕਾਂ ਜੀ, thank you sir.
ਤੋ ਤੁਸੀਂ ਹੁਣ ਸਭ ਤੋਂ ਪਹਿਲਾਂ ਕੀ ਕੰਮ ਕਰੋਗੇ ਵਾਰਡ ਦੇ ਵਿੱਚ?
ਸਭ ਤੋਂ ਪਹਿਲਾਂ ਜੋ ਵੀ ਕੰਮ ਰਹਿੰਦੇ ਨੇ ਸਰ, ਸਾਰੇ ਹੀ ਕੰਪਲੀਟ ਕਰਾਂਗੇ ਜੀ।
ਜੀ, ਮੇਰੇ ਵੱਲੋਂ ਸਾਰੇ ਮੇਰੀ ਵਾਰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਮੇਰੀ ਇਕੱਲੇ ਦੀ ਜਿੱਤ ਨਹੀਂ, ਇਹ ਮੇਰੀ ਸਾਰੀ ਵਾਰਡ ਵਾਸੀਆਂ ਦੀ ਜਿੱਤ ਹੈ। ਮੈਂ ਸਾਰੇ ਵਾਰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਅਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਗਾ।
ਹੂੰ ਕਿੰਨ ਕੀ ਕੰਮ ਸਭ ਤੋਂ ਪਹਿਲਾਂ ਕਰੋਗੇ ਤੁਹਾਡੇ ਵਾਰਡ ਦੇ ਵਿੱਚ? ਕਿੰਨੀ ਮਿਹਨਤ ਤੁਸੀਂ ਕੀਤੀ ਹੈ, ਕਿੰਨੇ ਦਿਨ ਲੱਗੇ ਰਹੇ ਹੋ?
ਮੇ ਦਸ ਦਿਨ ਹੋ ਗਏ ਸੀ ਮਿਹਨਤ ਕਰਦਿਆਂ ਨੂੰ, ਸਾਨੂੰ ਡੋਰ ਟੂ ਡੋਰ ਜਾਂਦਿਆਂ ਨੂੰ।
ਸੌਰੀ, ਅੱਛਾ ਹੋ ਜਾਣਾ। ਹੂੰ
ਅਤੇ ਸਰ, ਮੈਂ ਸਭ ਤੋਂ ਪਹਿਲਾਂ ਜੋ ਵੀ ਮੇਰੀ ਵਾਰਡ 'ਚ ਕੰਮ ਹੋਇਆ, ਅਸੀਂ ਖੜਾਂਗੇ, ਹਰ ਇੱਕ ਨਾਲ ਖੜਾਂਗੇ ਅਤੇ ਅਸੀਂ, ਹਾਂਜੀ, ਅਤੇ ਸਭ ਤੋਂ ਪਹਿਲਾਂ ਆਪਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਜਿਹਨੇ ਸਾਨੂੰ ਇਸ ਕਾਬਿਲ ਬਣਾਇਆ।
ਪਰਮਾਤਮਾ ਕਰੋ ਸਕਦਾ।
ਅਤੇ ਉਸ ਤੋਂ ਬਾਅਦ ਸਾਨੇ ਜਿੰਨੇ ਵੀ ਸਾਡੇ ਵਾਰਡ ਵਾਸੀ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਹਨੇ ਸਾਨੂੰ ਐਡੀ ਬੜੀ ਖੁਸ਼ੀ ਦਿੱਤੀ। ਇਹ ਸਾਡੀ ਕਾਮਯਾਬੀ ਨਹੀਂ, ਇਹ ਮੇਰੀ ਸਾਰੀ ਵਾਰਡ ਦੀ ਕਾਮਯਾਬੀ ਹੈ।
ਤੁਸੀਂ ਜ਼ਿਲ੍ਹੇ ਮੇਂ ਘੁੰਮ ਰਹੇ ਹੋ, ਅੱਜ ਪਾਤੜਾਂ ਵੀ ਆਏ ਹੋ, ਘੱਗਾ ਵੀ ਦੇਖ ਰਹੇ ਹੋ।
ਬੇਸਿਕਲੀ ਜੀ, ਇਲੈਕਸ਼ਨ ਚੱਲ ਰਹੇ ਹੈਗੇ ਅੱਜ। ਇਲੈਕਸ਼ਨ ਦੇ ਰਿਲੇਟਡ ਡਿਊਟੀ ਸਾਡੀ ਇੱਥੇ ਲੱਗੀ ਹੋਈ ਹੈ।
ਹੂੰ
ਅ, ਉਹਦੇ ਅਕੋਰਡਿੰਗਲੀ ਅਸੀਂ ਮੂਵਮੈਂਟ ਕਰ ਰਹੇ ਹਾਂ ਤਾਂ ਜੋ free and fair and transparent election ਹੋ ਜਾਣ।
ਕੀ ਗੱਲ ਹੋਇਆ? ਪਾਰਟੀ ਤੋਂ ਆਜ਼ਾਦ ਸੇ ਕਿੰਨੇ ਵੋਟਾਂ ਦੀ ਜੀਤ ਦਰਜ ਕੀਤੀ ਹੈ ਤੁਸੀਂ?
ਆਜ਼ਾਦ ਜੀ। ਹਾਂਜੀ। ਸਤਾਈ ਵੋਟਾਂ।
ਸਤਾਈ।
ਹਾਂਜੀ।
ਕਿਆ ਕਹਿ ਰਹੇ ਹੋ, ਕਿਆ ਕਿਸ ਤੇ ਧੰਨਵਾਦ ਕਰੋਗੇ ਲੋਕਾਂ ਦਾ ਤੇ ਪਰਮਾਤਮਾ ਦਾ?
ਪਰਮਾਤਮਾ ਦਾ ਸਭ ਤੋਂ ਪਹਿਲਾਂ, ਫਿਰ ਲੋਕਾਂ ਦੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ।
ਹੂੰ ਕਿੰਨੀ ਮਿਹਨਤ ਕਰੀ ਤੁਸੀਂ?
ਮਿਹਨਤ ਬਹੁਤ ਜ਼ਿਆਦਾ ਕਰੀ, ਬਹੁਤ ਜ਼ਿਆਦਾ ਕਰੀ।
ਹੈਂ, ਕਿਵੇਂ
ਆਜ਼ਾਦ ਨੂੰ ਸਾਰਿਆਂ ਤੋਂ ਵੱਧ ਮਿਹਨਤ ਕਰਨ ਦੀ ਲੋੜ ਹੁੰਦੀ ਹੈ।
ਆਜ਼ਾਦ ਨੇ ਮਤਲਬ ਮਿਹਨਤ ਜ਼ਿਆਦਾ ਕਰਨੀ ਪਈ ਹੈ।
ਹਾਂਜੀ।
ਮੈਨੂੰ ਆਮ ਆਦਮੀ ਪਾਰਟੀ ਨੇ ਵਾਰਡ ਨੰਬਰ ਚਾਰ ਤੋਂ ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ ਨੇ ਟਿਕਟ ਦਿੱਤੀ ਸੀ। ਮੈਨੇ ਵਾਰਡ ਦੇ ਸਹਿਯੋਗ ਨਾਲ ਜਿੱਤ ਕੇ ਸੀਟ ਉਹਨਾਂ ਦੀ ਝੋਲੀ ਪਾਰਤੀ। ਮੇਰਾ ਵਾਰਡ ਮੇਰੀ ਜਾਨ ਹੈ।
ਮੈਂ ਇਹਦਾ ਰਿਣ ਨਹੀਂ ਦੇ ਸਕਦਾ ਕਿਸੇ ਵੀ ਉਹ 'ਚ। ਮੇਰੇ ਭਾਈਚਾਰੇ ਨੇ ਮੇਰਾ ਬਹੁਤ ਸਾਥ ਦਿੱਤਾ ਹੈ। ਸਾਰੇ ਮੇਰੇ ਜਿੰਨੇ ਅਗਰਵਾਲ ਭਾਈ, ਜਿੰਨੇ ਹੋਰ ਬਰਾਦਰੀਆਂ ਦੇ ਸਾਰੇ ਭਾਈ, ਸਾਰਿਆਂ ਨੇ, ਜਿੰਨੇ ਵੀ ਹੋਰ ਬਰਾਦਰੀਆਂ ਨੇ, ਸਾਰਿਆਂ ਨੇ ਮੇਰਾ ਬਹੁਤ ਬਹੁਤ ਸਾਥ ਦਿੱਤਾ ਹੈ। ਸਾਰਿਆਂ ਨੇ ਇਹ ਜਿੱਤ ਉਹਨਾਂ ਹੀ ਜਿੱਤ ਹੈ, ਮੇਰੀ ਜਿੱਤ ਨਹੀਂ ਗੀ। ਇਕਜੁੱਟਤਾ ਨਾਲ ਲੜਿਆ ਸੀ ਇਹ।
ਮੈਡਮ, ਤੁਸੀਂ ਕੀ ਕਹੋਗੇ, ਆਪਕੇ ਪਤੀ जीते हैं, आज किस तरह महसूस कर रहे हो ਤੁਸੀਂ?
बहुत खुशी हो रही है।
हाँ, ਸਭ ਤੋਂ ਪਹਿਲੇ ਕਿਸਕਾ ਧੰਨਵਾਦ ਕਰੋਗੇ?
हाँ जी। क्या कह रहे हैं?
ਪਰਮਾਤਮਾ।
नहीं।
ਪਰਮਾਤਮਾ ਦਾ ਸ਼ੁਕਰ ਕਰਦੇ ਆ, ਪਰਮਾਤਮਾ ਦਾ ਸ਼ੁਕਰ ਕਰਦੇ ਆ। ਸਾਰੇ ਕੀ ਜੈ, ਸ਼ਾਮ ਪਿਆਰੇ ਕੀ ਜੈ।
ਕਿਆ ਨੰਬਰ ਤੋਂ ਮੰਨ ਲਓ?
ਹਾਂ, ਆਜ਼ਾਦ ਆਜ਼ਾਦ ਗੁਰਿੰਦਰ ਸਿੰਘ ਸਿੱਧੂ।
ਇੱਕ ਸੈਕਿੰਡ ਨੰਦਲਾਲ ਜੀ, ਕਿਆ ਨੰਬਰ ਦਾ ਮਤਲਬ ਕਿਆ ਸਾਰੇ ਬੋਲ ਦੱਸੋ, ਕਿਆ ਹਾਲਾਤ ਕਿਸ ਤਰ੍ਹਾਂ
ਹਾਂਜੀ, ਹਾਲਾਤ ਇਸ ਤਰ੍ਹਾਂ ਨੇ ਸਰ, ਦੋ ਨੰਬਰ ਸੀਟ ਅਸੀਂ ਪਹਿਲਾਂ ਬਿਨਾਂ ਇਲੈਕਸ਼ਨ ਤੋਂ ਜੇਤੂ ਸੀਗੇ ਜੀ।
ਜੀ?
ਲੋਕਾਂ ਦੇ ਵਿੱਚ ਇਹ ਸੀ ਕਿ ਇਹਨਾਂ ਨੇ ਧੱਕੇ ਨਾਲ ਜਿੱਤੀ ਹੈ, ਪਰ ਅੱਜ ਇਹ ਪਾਣੀ ਵਾਂਗੂ ਸਾਫ਼ ਹੋ ਗਿਆ ਕਿ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਨੂੰ ਲੋਕ ਪਸੰਦ ਕਰਦੇ ਨੇ, ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਨੇ, ਸਾਡੀ ਮਿਹਨਤ ਨੂੰ ਪਸੰਦ ਕਰਦੇ ਨੇ। ਘੱਗੇ ਦੇ ਲੋਕਾਂ ਨੇ ਵਿਕਾਸ ਦੇ ਹੱਕ ਵਿੱਚ ਫਤਵਾ ਦਿੱਤਾ ਹੈ।
ਤੇਰਾਂ ਵਿੱਚੋਂ ਕਿੰਨੀ ਸੀਟ ਆਪ ਪਾਰਟੀ ਨੂੰ?
ਤੇਰਾਂ ਦੇ ਵਿੱਚੋਂ ਸਰ ਅੱਠ ਸੀਟਾਂ ਆਪ ਪਾਰਟੀ ਦੇ ਨੇ ਤੇ ਚਾਰ ਆਜ਼ਾਦ ਨੇ, ਇੱਕ ਕਾਂਗਰਸ ਦੀ ਹੈ ਸਰ। ਦੇਖੋ, ਅਕਾਲੀ ਦਲ ਨੂੰ ਵੀ ਨਕਾਰਿਆ, ਕਾਂਗਰਸ ਨੂੰ ਵੀ ਨਕਾਰਿਆ।
ਪ੍ਰਸ਼ਾਸਨ ਦੇ ਕਿੰਨਾ ਇਹ ਮੰਨ ਲਓ ਕੰਮ ਬਿਲਕੁਲ
ਪ੍ਰਸ਼ਾਸਨ ਸਰ, ਸਰਕਾਰ ਨੇ ਹਦਾਇਤਾਂ ਸੀ ਸਰਕਾਰ ਦੀਆਂ ਪ੍ਰਸ਼ਾਸਨ ਨੂੰ ਕਿ ਇਹ ਨਿਰਪੱਖ ਇਲੈਕਸ਼ਨ ਹੋਣੀ ਚਾਹੀਦੀ ਹੈ। ਤੁਹਾਨੂੰ ਵੀ ਪਤਾ ਹੈ, ਤੁਸੀਂ ਇੱਥੇ ਕਵਰਿੰਗ ਕਰਨ ਆਉਂਦੇ ਰਹੇ ਹੋ, ਇੱਥੇ ਸੋਟੀਆਂ ਵੱਜਦੀਆਂ ਸੀ ਲੋਕਾਂ ਦੇ, ਐਮਐਲਏ ਧੱਕਾ ਕਰਾਉਣ ਆਉਂਦੇ ਸੀ। ਦੱਸੋ ਕਿੱਥੇ ਆਏ ਕੁਲਵੰਤ ਸਿੰਘ ਜੀ?
ਸਾਡੇ ਐਸਡੀਐਮ ਐਸਡੀਐਮ ਤਰਸੇਮ ਚੰਦ ਦਾ ਕੰਮ ਕਿਸ ਤਰ੍ਹਾਂ?
ਸਰ, ਉਹਨਾਂ ਦਾ ਸਿਹਰਾ ਜਾਂਦਾ ਉਹਨਾਂ ਨੂੰ ਜੀ, ਸਾਰੇ ਸਟਾਫ ਨੂੰ ਤੇ ਐਸਡੀਐਮ ਸਾਹਿਬ ਨੂੰ ਸਿਹਰਾ ਜਾਂਦਾ ਹੈ ਕਿ ਇਸ ਤਰ੍ਹਾਂ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ। ਜਿੱਥੇ ਕਿਤੇ ਇਲੈਕਸ਼ਨ ਹੋਇਆ ਕਰੇਗੀ ਤਾਂ ਐਸਡੀਐਮ ਤਰਸੇਮ ਚੰਦ ਜੀ ਨੂੰ ਯਾਦ ਕੀਤਾ ਜਾਇਆ ਕਰੇਗਾ।
ਠੀਕ ਹੈ, thank you.
ਇੱਕ ਮੂਰਤ ਨੇ ਉਹ ਇਨਸਾਫ ਦੀ।
ਪੰਜਾਬ ਪੁਲਿਸ ਨੇ ਕਿੰਨੀ ਕਿਸ ਤਰ੍ਹਾਂ?
ਪੰਜਾਬ ਪੁਲਿਸ ਤੇ ਸਾਡੀ ਟੀਮ ਦਾ ਸਾਥ ਦਿੱਤਾ ਹੈ ਤੇ ਸਾਨੂੰ ਐਡਾ ਵੱਡਾ ਬਹੁਮਤ ਦਿੱਤਾ ਹੈ। ਮੇਰੇ ਬਹੁਤ ਮਿਹਨਤੀ ਵਰਕਰਾਂ ਨੂੰ ਚਾਹਿਆ, ਅੱਜ ਇੱਥੇ ਮੇਰੀ ਜਿੱਤ ਹੈ, ਮੇਰੇ ਘੱਗੇ ਦੀ ਜਿੱਤ ਹੈ, ਮੇਰੇ ਐਮਐਲਏ ਸਾਹਿਬ ਦੀ ਜਿੱਤ ਹੈ, ਮੇਰੇ ਸੀਐਮ ਸਾਹਿਬ ਦੀ ਜਿੱਤ ਹੈ, ਮੇਰੇ।
Thank you, thank ਪਰਿਵਾਰ ਹੋ ਤੁਸੀਂ ਕਿਹੜੀ ਪਾਰਟੀ ਤੋਂ ਥੇ?
ਨੌ ਵਾਰਡ ਤੋਂ ਸਰ, ਕਾਂਗਰਸ ਵਾਰਡ। ਸੋਨੀ ਕੌਰ ਜੀ, ਤਿੰਨ ਸੌ ਤਰਵੰਜਾ ਵੋਟਾਂ ਨਾਲ।
ਹਾਂ, ਕਿੰਨੇ ਵੋਟਾਂ ਜਿੱਤੇ ਹੋ ਤੁਸੀਂ? ਕਿਆ ਕਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮਾਲਕਾਂ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿਹਨੇ ਇੰਨੀ ਮਿਹਰ ਕੀਤੀ, ਉਹਨਾਂ ਦਾ ਧੰਨਵਾਦ ਕਰਾਂਗੀ। ਫਿਰ ਮੈਂ ਵੋਟਰਾਂ ਦਾ ਧੰਨਵਾਦ ਕਰਦੀ ਹਾਂ।
ਸਭ ਤੋਂ ਪਹਿਲਾਂ ਕੀ
ਜਿਵੇਂ ਜੋ ਵਿਕਾਸ ਦੇ ਸਾਰੇ ਕੰਮ ਕਰਾਂਗੇ, ਜਿਵੇਂ ਕਿ ਸਾਡੇ ਪਾਣੀ ਦੀ ਨਿਕਾਸੀ ਨਹੀਂ ਹੈਗੀ, ਉਹਦੇ ਬਾਰੇ ਵੀ ਕੰਮ ਕਰਾਂਗੇ।
ਜਿਹੜਾ ਤੁਸੀਂ ਸਵੇਰੇ ਵਾਅਦਾ ਕੀਤਾ ਸੀ?
ਜਿਹੜਾ ਆਹ ਕੁੜੀਆਂ ਦੇ ਸ਼ਗਨ ਸਕੀਮ ਰੁਕੀ ਹੋਈ, ਉਹ ਵੀ ਦਵਾਵਾਂਗੇ।
ਠੀਕ ਹੈ, ਠੀਕ ਹੈ।
ਸ਼ਕਤੀ ਗੋਇਲ ਨੂੰ ਜਿੱਤਣ ਤੇ ਬਹੁਤ ਬਹੁਤ ਵਧਾਈਆਂ।
ਪਹਿਲੇ ਨੰਬਰ ਪਹਿਲ ਇੱਕ ਨੰਬਰ ਵਾਰਡ 'ਚ ਆਜ਼ਾਦ ਨੇ ਜੀ ਕੁਲਦੀਪ ਕੌਰ, ਦੂਸਰੇ 'ਚ ਪਹਿਲਾਂ ਹੀ ਜਿੱਤ ਗਏ ਸੀ ਨਿਰਵਿਰੋਧ, ਤੀਸਰੇ 'ਚ ਆਪ ਦੀ ਉਮੀਦਵਾਰ ਹੈ ਕੁਲਵਿੰਦਰ ਕੌਰ, ਚੌਥੇ 'ਚ ਸ਼ਕਤੀ ਗੋਇਲ ਨੇ ਆਪ ਦੇ, ਪੰਜ ਦੇ ਵਿੱਚ ਆਜ਼ਾਦ ਉਮੀਦਵਾਰ ਤਰਵਿੰਦਰ ਸਿੰਘ ਹੈ, ਛੇ ਦੇ ਵਿੱਚ ਛੇ ਤੇ ਸੱਤ ਦੇ ਵਿੱਚ ਆਪ ਦੇ ਨੇ ਜੀ, ਅੱਠ ਦੇ ਵਿੱਚ ਆਜ਼ਾਦ ਹੈ, ਨੌ ਦੇ ਵਿੱਚ ਕਾਂਗਰਸ ਦੇ ਉਮੀਦਵਾਰ, ਦਸ ਦੇ ਵਿੱਚ ਆਪ, ਗਿਆਰਾਂ ਤੇ ਬਾਰਾਂ ਵਿੱਚ ਆਪ, ਤੇਰਾਂ ਵਿੱਚ ਆਜ਼ਾਦ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜਿਹੜਾ ਤੁਹਾਨੂੰ ਪੀਸਫੁੱਲੀ ਇੱਥੇ ਇਲੈਕਸ਼ਨ ਕਰਵਾਈ ਹੈ ਜੀ। ਤੁਹਾਡੀ ਹਿੰਮਤ ਦੇ ਨਾਲ ਇੱਥੇ ਜਿਹੜੀ ਤੁਹਾਡੀ ਮੌਜੂਦਗੀ ਦੇ ਵਿੱਚ ਪੀਸਫੁੱਲੀ ਹੋਈ ਹੈ ਜੀ।
ਬੜੀ ਚਰਚਾ ਵੀ ਹੋ ਰਹੀ ਹੈ ਸਰ।
ਦੇਖੋ, ਸਭ ਤੋਂ ਪਹਿਲਾ ਸ਼੍ਰੇਅ ਜੇ ਮੈਂ ਦੇਊਂਗਾ ਤਾਂ ਮੈਂ ਪ੍ਰੈਸ ਨੂੰ ਦੇਊਂਗਾ, ਕਿਉਂਕਿ ਬੜੀ ਚੇਤਨ ਪ੍ਰੈਸ ਸੀਗੀ ਐਂਡ ਮੈਨੂੰ ਸਮੇਂ-ਸਮੇਂ ਤੇ ਦੱਸਦੇ ਰਹੇ ਵੀ ਇੱਥੇ ਤੁਹਾਨੂੰ ਆਹ ਚੀਜ਼ ਕਰਨ ਦੀ ਲੋੜ ਹੈ, ਇਸ ਵਾਰਡ ਦੇ ਵਿੱਚ ਇਹ ਹੋ ਸਕਦਾ ਹੈ, ਇੱਥੇ ਆਹ ਸਖਤੀ ਕਰਨ ਦੀ ਲੋੜ ਹੈ। ਸਮੇਂ-ਸਮੇਂ ਤੇ ਮੈਨੂੰ ਜਿਹੜਾ ਸਹਿਯੋਗ ਤੁਹਾਡਾ ਮਿਲਿਆ, ਮੈਂ ਸਦਾ ਤੁਹਾਡਾ ਪ੍ਰੈਸ ਵਾਲਿਆਂ ਦਾ, ਘੱਗੇ, ਸਮਾਣਾ ਤੇ ਪਾਤੜਾਂ ਦੀ ਪ੍ਰੈਸ ਦਾ ਰਿਣੀ ਰਹੂੰਗਾ।
ਵੋਟਰਾਂ ਦਾ ਕਿੰਨਾ ਸਹਿਯੋਗ?
ਦੂਸਰਾ ਜਿਹੜਾ ਸਹਿਯੋਗ ਰਿਹਾ ਹੈਗਾ, ਮੇਰੇ ਏ ਆਰ ਓ ਸਾਹਿਬ ਨੇ, ਬੀ ਡੀ ਓ ਸਾਹਿਬ ਨੇ ਡਿਊਟੀ ਮੈਜਿਸਟਰੇਟ ਕੀਤੀ ਆ, ਈਓ ਸਾਹਿਬ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਐਸ ਪੀ ਡੀ ਸੀਗੇ, ਇੰਦਰਪਾਲ ਚੌਹਾਨ ਡੀ ਐਸ ਪੀ ਸੀ, ਤੇ ਜਿਹੜਾ ਐਕਟਿਵ ਸਭ ਤੋਂ ਰੋਲ ਨਿਭਾਇਆ ਉਹ ਇੱਥੋਂ ਦੇ ਐਸ ਐਚ ਓ ਸਾਹਿਬ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਵੀ ਉਹਨਾਂ ਨੇ ਸਾਰਾ ਦਿਨ ਜਿਹੜੀ ਘੁੰਮ ਘੁੰਮ ਕੇ ਕੋਈ ਇਸ ਤਰ੍ਹਾਂ ਦਾ ਅਨਸਰ ਨੇੜੇ ਨਹੀਂ ਆਉਣ ਦਿੱਤਾ ਜਿਹੜਾ ਜਿਹੜਾ ਕੋਈ ਖਰਾਬੀ ਕਰ ਸਕਦਾ ਸੀਗਾ ਜੀ। ਤੇ ਉਸ ਤੋਂ ਬਾਅਦ ਮੇਰੇ ਸੈਕਟਰ ਅਫਸਰ ਨੇ ਜੀ, ਪੋਲਿੰਗ ਸਟਾਫ ਹੈ, ਮੇਰਾ ਸਟਾਫ ਹੈ, ਇਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ। ਮੈਂ ਕਲੀਅਰ ਮਾਈਂਡ ਰਿਹਾ ਸੀ ਸ਼ੁਰੂ ਤੋਂ ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂ। ਇਹ ਸਾਰਾ ਕੁਝ ਤੁਹਾਡਾ ਤੇ ਮੇਰੀ ਸਾਰੀ ਟੀਮ ਦੇ ਸਹਿਯੋਗ ਨਾਲ ਹੀ ਹੋਇਆ, ਮੈਂ ਇਕੱਲਾ ਕੁਝ ਨਹੀਂ ਸੀਗਾ, ਤੁਹਾਡਾ ਸਭ ਦਾ ਸਹਿਯੋਗ ਰਿਹਾ। ਐਂਡ ਸਭ ਤੋਂ ਵੱਡਾ ਸਹਿਯੋਗ ਇੱਥੋਂ ਦੇ ਵੋਟਰਾਂ ਦਾ ਰਿਹਾ, ਜਿਨ੍ਹਾਂ ਨੇ ਕੋਈ ਪੀਸਫੁਲੀ ਜਿਹੜੀ ਆ VOTING ਕੀਤੀ ਹੈ।
ਓਕੇ।
ਇੱਕ ਇਹ ਹੈਗਾ ਵੀ ਸਤੱਤਰ ਪੁਆਇੰਟ ਛੇ ਪਰਸੈਂਟ ਜਿਹੜੀ ਹੋ ਗਈ ਆ ਪੋਲਿੰਗ ਤੇ ਬਾਰਾਂ ਬੂਥਾਂ ਤੇ ਚੋਣ ਹੋਈ ਸੀ ਤੇ ਵਧੀਆ ਨਿਬੜ ਗਿਆ ਜੀ। ਮੈਂ ਤੁਹਾਡਾ ਫੇਰ ਧੰਨਵਾਦ ਕਰਦਾ।
ਸਰ, ਉਮੀਦਵਾਰਾਂ ਦਾ ਕੀ ਸਹਿਯੋਗ ਰਿਹਾ?
ਹਾਂਜੀ, ਉਮੀਦਵਾਰਾਂ ਨੂੰ ਦੇਖੋ ਜੀ, ਮੈਂ ਕਲੀਅਰ ਕਹਿ ਦਿੱਤਾ ਸੀ, ਚਾਹੇ ਕਿਸੇ ਮਰਜ਼ੀ ਪਾਰਟੀ ਦੇ ਸੀ, ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂਗਾ, ਜੋ ਮਰਜ਼ੀ ਹੋ ਜਾਵੇ।
ਕਿਹੜੇ ਕਿਹੜੇ ਪੋਲਿੰਗ ਬੂਥ ਤੇ ਸਭ ਤੋਂ ਵੱਧ ਪਰਸੈਂਟੇਜ ਵੋਟ?
ਨਹੀਂ, ਇਹ ਡਾਟਾ ਮੇਰੇ ਕੋਲ ਹਜੇ ਆਉਣਾ ਜੀ। ਮੈਂ ਐਂਡ ਤੁਹਾਡਾ ਇੱਕ ਵਾਰ ਫੇਰ ਧੰਨਵਾਦ। ਕਿਸੇ ਦਿਨ ਮੇਰੇ ਕੋਲ ਸਮਾਣੇ ਚਾਹ ਪੀਣ ਆਉਣਾ, ਮੇਰੀ ਗੱਡੀ ਥੋੜੀ ਢਿੱਲੀ ਸੀ, ਮੈਂ ਬਿਮਾਰ ਹੋਣ ਦੇ ਬਾਵਜੂਦ ਵੀ ਲੱਗਾ ਲੱਗਿਆ ਰਿਹਾ।
ਮੁਬਾਰਕਾਂ ਸਰ
ਤੁਹਾਨੂੰ ਬਹੁਤ ਬਹੁਤ ਜੀ, ਤੁਹਾਨੂੰ ਬਹੁਤ।
ਐਮਐਲਏ ਸਾਹਿਬ ਆ ਗਏ ਜੀ, ਐਮਐਲਏ ਸਾਹਿਬ ਪਹੁੰਚ ਗਏ ਜੀ।
ਆ ਜਾਓ, ਵਾਹ ਜੀ ਵਾਹ, ਹੋਰ ਠੀਕ ਹੋ? ਬਹੁਤ।
ਹਾਂਜੀ ਐਮਐਲਏ ਸਾਹਿਬ, ਚੋਣ ਹੋਈ ਹੈ ਘੱਗਾ ਨਗਰ ਕੌਂਸਲ ਦੀ, ਕਿਵੇਂ ਦੇਖਦੇ ਹੋ?
ਦੇਖਣਾ ਕੀ ਹੈ ਜੀ, ਤੁਹਾਨੂੰ ਰਿਜ਼ਲਟ ਦਾ ਜਿਹੜਾ ਮਿਲ ਹੀ ਗਿਆ, ਕਿਉਂਕਿ ਸਾਡੇ ਕੈਂਡੀਡੇਟਾਂ ਨੇ ਮਿਹਨਤ ਕਰੀ, ਲੋਕਾਂ ਦੇ ਵਿੱਚ ਗਏ ਔਰ ਲੋਕਾਂ ਨੇ ਜਿਹੜਾ ਫਤਵਾ ਹੈ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਦਿੱਤਾ। ਸੋ ਬਹੁਤ ਸਾਰੀਆਂ ਮੁਬਾਰਕਾਂ ਸਾਡੇ ਸ਼ਹਿਰੀ ਪ੍ਰਧਾਨ ਨੂੰ, ਸਾਡੀ ਪੂਰੀ ਘੱਗਾ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਮਿਹਨਤ ਕਰੀ, ਹਰ ਘਰ ਦਾ ਦਰਵਾਜ਼ਾ ਖੜਕਾਇਆ ਔਰ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਡਰ ਬੈਠਾ ਹੋਇਆ ਸੀਗਾ। ਮੈਂ ਤੁਹਾਡੇ ਤੋਂ ਪਹਿਲਾਂ ਆਪ ਹੀ ਬੋਲ ਦਿੰਦਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ।
ਪੁਰਸ਼ੋਤਮ ਕੌਸ਼ਿਕ, ਘੱਗਾ।